ਅਕਾਲ ਜੀ, ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਅਨਿਲ ਅੰਬਾਨੀ ਲਈ ਦੋਹਰੀ ਖੁਸ਼ਖਬਰੀ, ਰੈਫਰ ਨੂੰ ਮਿਲਿਆ ਨਵਾਂ ਆਰਡਰ ਤਾਂ ਰੀਪਾਵਰ ਨੇ ਵਿਦੇਸ਼ ਵਿੱਚ ਕੀਤਾ ਕਮਾਲ, ਦੋਨਾਂ ਵਿੱਚ ਲੱਗਿਆ ਅਪਰ ਸਰਕਟ। ਅਨਿਲ ਅੰਬਾਨੀ ਲਈ ਦੋ ਚੰਗੀਆਂ ਖਬਰਾਂ ਸਾਹਮਣੇ ਆਈਆਂ ਹਨ। ਦਰਅਸਲ ਉਹਨਾਂ ਦੀ ਰਿਲਾਇੰਸ ਇਨਫਰਾਸਟ੍ਰਕਚਰ ਨੂੰ ਪਬਲਿਕ ਸੈਕਟਰ ਦੀ ਐਨਐਚਪੀਸੀ ਤੋਂ ਇੱਕ ਨਵਾਂ ਆਰਡਰ ਮਿਲਿਆ ਹੈ। ਇਹ ਆਰਡਰ ਤਿੰਨ ਸੌ ਨੱਬੇ ਮੈਗਾਵਾਟ ਸੂਰਜੀ ਊਰਜਾ ਪ੍ਰੋਜੈਕਟ ਤੇ ਸੱਤ ਸੌ ਅੱਸੀ ਮੈਗਾਵਾਟ ਘੰਟੇ ਦੇ ਬੈਟਰੀ ਊਰਜਾ ਸਟੋਰੇਜ ਸਿਸਟਮ ਲਈ ਹੈ। ਦੂਜੇ ਪਾਸੇ ਰਿਲਾਇੰਸ ਪਾਵਰ ਨੇ ਭੂਟਾਨ ਦੀ ਸਰਕਾਰੀ company Green Digital Private Limited ਨਾਲ ਇੱਕ ਨਵਾਂ ਜੁਆਇੰਟ ਵੈਂਚਰ ਬਣਾਉਣ ਦਾ ਐਲਾਨ ਕੀਤਾ ਹੈ। ਜੀਡੀਐਲ ਰਿਲਾਇੰਸ ਸੂਰਜੀ ਪ੍ਰਾਈਵੇਟ ਲਿਮਟਿਡ ਨਾਂ ਦੇ ਇਸ ਯੂਨਿਟ ਦਾ ਅਧਿਕਾਰਤ ਗਠਨ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਹੋਇਆ ਸੀ। ਰਿਲਾਇੰਸ ਪਾਵਰ ਅਤੇ ਰਿਲਾਇੰਸ ਇਨਫਰਾਸਟ੍ਰਕਚਰ ਲਈ ਆਈਆਂ ਸਕਾਰਾਤਮਕ ਖਬਰਾਂ ਨਾਲ ਦੋਵਾਂ ਕੰਪਨੀਆਂ ਦੇ ਸ਼ੇਅਰ ਲਗਭਗ ਪੰਜ ਫੀਸਦੀ ਵਧ ਗਏ ਹਨ। ਦੋਨਾਂ ਸ਼ੇਅਰਾਂ ਵਿੱਚ ਲੱਗ ਅਪਰ ਸਰਕਿਟ। ਰਿਲਾਇੰਸ ਪਾਵਰ ਤੇ ਰਿਲਾਇੰਸ ਇਨਫਰਾਸਟ੍ਰਕਚਰ ਦੋਨਾਂ ਦੋਨਾਂ ਦੇ ਸ਼ੇਅਰਾਂ ਵਿੱਚ ਅਪਰ ਸਰਕਟ ਲੱਗ ਗਿਆ ਹੈ। ਦੋਨਾਂ ਦੇ ਦੋਨਾਂ ਦੇ ਸ਼ੇਅਰਾਂ ਵਿੱਚ ਪੰਜ ਫੀਸਦ ਤੇਜ਼ੀ ਹੈ। ਰਿਲਾਇੰਸ ਇਨਫਰਾਸਟ੍ਰਕਚਰ ਦਾ ਸ਼ੇਅਰ ਬੀਐਸਈ ਤੇ ਦੋ ਸੌ ਬਾਹਠ ਪੁਆਇੰਟ ਚਾਲੀ ਰੁਪਏ ਦੇ ਪਿਛਲੇ ਕਲੋਜ਼ਿੰਗ ਲੈਵਲ ਦੇ ਮੁਕਾਬਲੇ ਤੇਰਾਂ ਪੁਆਇੰਟ ਦਸ ਰੁਪਏ ਜਾਂ ਚਾਰ ਪੁਆਇੰਟ ਨੜਿਨਵੇਂ ਫੀਸਦੀ ਤੇਜ਼ੀ ਨਾਲ ਦੋ ਸੌ ਪਝੱਤਰ ਪੁਆਇੰਟ ਪੰਜਾਹ ਰੁਪਏ ਤੇ ਹੈ, ਜਦਕਿ ਰਿਲਾਇੰਸ ਪਾਵਰ ਦਾ ਸ਼ੇਅਰ ਦੋ ਪੁਆਇੰਟ ਸੋਲਾਂ ਰੁਪਏ ਜਾਂ ਚਾਰ ਪੁਆਇੰਟ ਨੜਿਨਵੇਂ ਫੀਸਦੀ ਦੀ ਤੇਜ਼ੀ ਨਾਲ ਪੰਤਾਲੀ ਪੁਆਇੰਟ ਚੁਤਾਲੀ ਰੁਪਏ ਹੈ। ਇਹ ਕੱਲ੍ਹ ਤਰਤਾਲੀ ਪੁਆਇੰਟ ਅਠਾਈ ਰੁਪਏ ਤੇ ਬੰਦ ਹੋਇਆ ਸੀ। ਰਿਲਾਇੰਸ ਇਨਫਰਾਸਟ੍ਰਕਚਰ ਨੂੰ ਮਿਲੇਗਾ ਫਾਇਦਾ। ਰਿਲਾਇੰਸ ਇਨਫਰਾਸਟ੍ਰਕਚਰ ਨੇ ਮੰਗਲਵਾਰ ਨੂੰ ਇੱਕ ਬਿਆਨ ਵਿੱਚ ਕਿਹਾ ਹੈ, ਇੱਕ ਵਾਰ ਚਾਲੂ ਹੋ ਜਾਣ ਤੇ ਇਹ ਰਿਲਾਇੰਸ ਗਰੁੱਪ ਦੇ ਸੈਗਮੈਂਟ ਵਿੱਚ ਸੱਤ ਸੌ ਮੈਗਾਵਾਟ ਸੂਰਜੀ ਡੀਸੀ ਸਮਰੱਥਾ ਤੇ ਸੱਤ ਸੌ ਅੱਸੀ ਮੈਗਾਵਾਟ ਘੰਟਾ ਬੀਈਐਸਐਸ ਸਮਰੱਥਾ ਜੋੜੇਗੀ। ਇਸ ਨਾਲ ਨਵੇਂ ਐਨਰਜੀ ਸਲਿਊਸ਼ਨਜ਼ ਵਿੱਚ ਇਸ ਦੇ ਲੀਡਰਸ਼ਿਪ ਮਜ਼ਬੂਤ ਹੋਣਗੇ। ਧੰਨਵਾਦ।